Modi ਸਰਕਾਰ ਤੇ ਡੈਮਾਂ ਦੇ ਪ੍ਰਬੰਧਨ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਰਹੇ ਨੇ। ਮਨੋਜ ਤ੍ਰਿਪਾਠੀ ਤੇ ਪੰਜਾਬ ਨੂੰ ਡੁਬਾਉਣ ਦੇ ਇਲਜ਼ਾਮ ਲੱਗ ਰਹੇ ਨੇ ਤੇ ਉਹਨਾਂ ਦੇ ਅਸਤੀਫੇ ਦੀ ਮੰਗ ਜ਼ੋਰ ਫੜ ਰਹੀ ਹੈ। ਪੂਰੀ ਕਹਾਣੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਵਿੱਚ ਹੜ੍ਹਾਂ ਦੇ ਕਹਿਰ ਨੇ ਪੰਜਾਬ ਦੇ ਲੋਕਾਂ ਨੂੰ ਜਾਨੀ, ਮਾਲੀ ਅਤੇ ਆਰਥਿਕ ਤੌਰ ਤੇ ਵੱਡੇ ਪੱਧਰ ਤੇ ਨੁਕਸਾਨ ਪਹੁੰਚਾਇਆ ਹੈ। ਹੜ੍ਹ ਪੀੜਤ ਪਰਿਵਾਰ ਆਪਣੀਆਂ ਫਸਲਾਂ, ਘਰ ਅਤੇ ਡੰਗਰ ਪਸ਼ੂਆਂ ਨੂੰ ਗਵਾ ਚੁੱਕੇ ਨੇ। ਹੜ੍ਹਾਂ ਦੇ ਕਹਿਰ ਕਾਰਨ ਨੁਕਸਾਨ ਇੰਨਾ ਵੱਡੇ ਪੱਧਰ ਤੇ ਹੋ ਚੁੱਕਾ ਹੈ ਕਿ ਪੀੜਤ ਪਰਿਵਾਰਾਂ ਦੇ ਹੋਏ ਨੁਕਸਾਨ ਦੀ ਭਰਪਾਈ ਹੋਣੀ ਬਹੁਤ ਔਖੀ ਲੱਗਦੀ ਹੈ। ਇਸ ਸਬੰਧ 'ਚ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਨੇ ਕਿਹਾ ਕਿ ਡੈਮਾਂ ਵਿੱਚੋਂ ਪਾਣੀ ਛੱਡਣ ਕਰਕੇ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਵਿਕਰਾਲ ਰੂਪ ਧਾਰਨ ਕਰ ਗਈ। ਪੰਤਾਲੀ ਮੌਤਾਂ, ਕਰੀਬ ਚਾਰ ਲੱਖ ਏਕੜ ਫਸਲਾਂ, ਘਰ, ਡੰਗਰ ਪਸ਼ੂ ਤੇ ਕੁਦਰਤੀ ਸੰਪਤੀ ਨਸ਼ਟ ਹੋ ਗਈ ਹੈ। ਭਾਖੜਾ ਬਿਆਸ ਪ੍ਰਬੰਧਕੀ ਬੋਰਡ ਦੇ ਚੇਅਰਮੈਨ ਮਨੋਜ ਤ੍ਰਿਪਾਠੀ ਨੇ ਬਿਨਾਂ ਮਤਲਬ ਡੈਮਾਂ ਨੂੰ ਨੱਕ ਭਰ ਕੇ ਪੰਜਾਬ ਵਿੱਚ ਹੜ੍ਹ ਲਿਆਉਣ ਦੀ ਜ਼ਿੰਮੇਵਾਰੀ ਤੋਂ ਭੱਜਦੇ ਹੋਏ ਸਾਡੇ ਜ਼ਖਮਾਂ ਤੇ ਨਮਕ ਛਿੜਕਿਆ ਹੈ। ਉਸ ਦੇ ਇਸ ਬਿਆਨ ਨੇ ਕਿ ਪੰਜਾਬ ਨੇ ਹਰਿਆਣੇ ਨੂੰ ਪਾਣੀ ਦੇਣ ਤੋਂ ਨਾ ਕਰਕੇ ਸਥਿਤੀ ਵਿਗਾੜੀ ਹੈ, ਉਸ ਵਿੱਚੋਂ ਸਿਆਸਤ ਦੀ ਬੂ ਆਉਂਦੀ ਹੈ। ਸੱਚ ਇਹ ਹੈ ਕਿ ਪੰਜਾਬ ਅਪ੍ਰੈਲ ਵਿੱਚ ਚਾਰ ਹਜ਼ਾਰ ਕਿਊਸੈਕ ਪਾਣੀ ਹਰਿਆਣੇ ਨੂੰ ਦੇ ਰਿਹਾ ਸੀ, ਪਰ ਹੋਰ ਚਾਰ ਸੌ ਕਿਊਸੈਕ ਆਪਣੇ ਹਿੱਸੇ ਦਾ ਪਾਣੀ ਦੇਣ ਤੋਂ ਨਾ ਕਰ ਰਿਹਾ ਸੀ। ਚੇਅਰਮੈਨ ਨੇ ਸੱਤ ਮਈ ਨੂੰ ਹਾਈ ਕੋਰਟ ਤੋਂ ਹੁਕਮ ਲੈ ਲਏ ਕਿ ਉਹ ਚੇਅਰਮੈਨ ਹਰਿਆਣਾ ਨੂੰ ਪਾਣੀ ਮਨਮਰਜ਼ੀ ਨਾਲ ਛੱਡਣ ਦਾ ਅਧਿਕਾਰ ਰੱਖਦਾ। ਹਾਈ ਕੋਰਟ ਨੇ ਪੰਜਾਬ ਦੀ ਆਪਣੇ ਹੱਕ ਦੀ ਰਾਖੀ ਲਈ ਦਖਲਅੰਦਾਜ਼ੀ ਰੋਕ ਦਿੱਤੀ। ਮਨੋਜ ਤ੍ਰਿਪਾਠੀ ਦੱਸੋ ਕਿ ਜਦ ਪਾਣੀ ਦਾ ਨਵਾਂ ਕੋਟਾ ਸ਼ੁਰੂ ਹੋ ਗਿਆ ਤਾਂ ਇੱਕੀ ਅਗਸਤ ਤੱਕ ਤਿੰਨ ਮਹੀਨੇ ਉਸਨੇ ਪਾਣੀ ਕਿਉਂ ਨਹੀਂ ਛੱਡਿਆ? ਭਾਖੜਾ ਡੈਮ ਤੋਂ ਪਾਣੀ ਦਾ ਰੌਲਾ ਸੀ, ਪਰ ਪੌਂਗ ਡੈਮ ਵਿੱਚ ਪਾਣੀ ਕਿਉਂ ਭਰਿਆ? ਇੱਕੀ ਅਗਸਤ ਨੂੰ ਸਭ ਤੋਂ ਪਹਿਲਾਂ ਪੌਂਗ ਡੈਮ ਤੋਂ ਕਈ ਹਜ਼ਾਰਾਂ ਕਿਊਸੈਕ ਪਾਣੀ ਛੱਡ ਕੇ ਮਨੋਜ ਤ੍ਰਿਪਾਠੀ ਨੇ ਪੰਜਾਬ ਨੂੰ ਡੁਬੋਇਆ। ਹੁਣ ਉਹ ਗਲਤ ਬਿਆਨ ਕਰਦੇ ਨੇ। ਇਸ ਨੂੰ ਤੁਰੰਤ ਅਹੁਦੇ ਤੋਂ ਹਟਾ ਕੇ ਇਸ ਉੱਪਰ ਫੌਜਦਾਰੀ ਕੇਸ ਦਰਜ ਹੋਵੇ। ਇਸ ਦੀ ਘੋਰ ਅਣਗਹਿਲੀ ਕਾਰਨ ਹੋਏ ਪੰਜਾਬ ਦੇ ਨੁਕਸਾਨ ਦੀ ਇਸ ਕੋਲੋਂ ਇਸ ਦੀ ਜਾਇਦਾਦ ਕੁਰਕ ਕਰਕੇ ਭਰਪਾਈ ਕਰਨ ਦੇ ਹੁਕਮ ਕੀਤੇ ਜਾਣ। ਇਸ ਦੇ ਨਾਲ ਹੀ ਇਹ ਵੀ ਸੱਚ ਹੈ ਕਿ ਕੇਂਦਰ ਸਰਕਾਰ ਦੀ ਇਹਨਾਂ ਹੜ੍ਹਾਂ ਦੀ ਜ਼ਿੰਮੇਵਾਰੀ ਹੈ, ਭਾਰਤ ਸਰਕਾਰ ਦੇ ਸਰਕਾਰੀ ਵਕੀਲ ਨੇ ਹਾਈ ਕੋਰਟ ਵਿੱਚ ਕਿਹਾ ਤੇ ਹਾਈ ਕੋਰਟ ਨੇ ਆਪਣੇ ਹੁਕਮ ਵਿੱਚ ਕਿਹਾ ਕਿ ਪਾਣੀ ਬਾਬਤ ਕੇਂਦਰ ਦਾ ਹੱਕ ਹੈ। ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਚੰਡੀਗੜ੍ਹ ਵੱਲੋਂ ਵੀ ਹੜ੍ਹਾਂ ਮਾਰੇ ਇਲਾਕਿਆਂ ਦਾ ਦੌਰਾ ਕੀਤਾ ਗਿਆ ਤੇ ਅਸੀਂ ਸਿੰਘ ਸਭਾ ਵੱਲੋਂ ਸਹਾਇਤਾ ਲਈ ਪੂਰੀ ਸਹਿਯੋਗ ਦੇਣ ਅਤੇ ਹੋਰ ਸਾਰੀਆਂ ਸੰਸਥਾਵਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਆਪਣਾ ਬਣਦਾ ਸਹਿਯੋਗ ਪਾਉਣ। ਵੱਖ-ਵੱਖ ਸੰਸਥਾਵਾਂ ਨਾਲ ਜੁੜੇ ਆਗੂਆਂ ਨੇ ਮੰਗ ਕੀਤੀ ਹੈ ਕਿ ਕੇਂਦਰ ਤੁਰੰਤ ਇਸ ਖਰਾਬੇ ਦੀ ਭਰਪਾਈ ਵਾਸਤੇ ਤੀਹ ਹਜ਼ਾਰ ਕਰੋੜ ਦਾ ਵਿਸ਼ੇਸ਼ ਫੰਡ ਜਾਰੀ ਕਰੇ। ਭਾਖੜਾ ਡੈਮ ਵਿੱਚ ਤਿਹੱਤਰ ਹਜ਼ਾਰ ਚਾਰ ਸੌ ਉਨਾਹਠ ਕਿਊਸੈਕ ਪਾਣੀ ਛੱਡਿਆ ਜਾ ਰਿਹਾ। ਜੇਕਰ ਜੇਕਰ ਪੰਜਾਬ ਹਰਿਆਣੇ ਦੇ ਝਗੜੇ ਦੇ ਸਤਾਈ ਦਿਨ ਗਿਣ ਵੀ ਲਏ ਜਾਣ ਤਾਂ ਵੀ ਕੁੱਲ ਪੰਦਰਾਂ ਹਜ਼ਾਰ ਕਿਊਸੈਕ ਪਾਣੀ ਦੇ ਹਿਸਾਬ ਨਾਲ ਚੌਵੀ ਅਪ੍ਰੈਲ ਤੋਂ ਇੱਕੀ ਮਈ ਤੱਕ ਜਾਣਾ ਸੀ, ਜੋ ਇੱਕ ਦਿਨ ਛੱਡੇ ਜਾਂਦੇ ਪਾਣੀ ਤੋਂ ਕਈ ਗੁਣਾ ਘੱਟ ਹੈ। ਪੌਂਗ ਡੈਮ ਦਾ ਤਾਂ ਕੋਈ ਰੌਲਾ ਨਹੀਂ ਸੀ, ਉੱਥੇ ਜਲ ਪੱਧਰ ਤੇਰਾਂ ਸੌ ਚੁਰਾਨਵੇਂ ਪੁਆਇੰਟ ਇਕਵੰਜਾ ਫੁੱਟ ਕਿਵੇਂ ਪਹੁੰਚ ਗਿਆ? ਉਸ ਦੀ ਵੱਧ ਤੋਂ ਵੱਧ ਸਮਰੱਥਾ ਹੀ ਤੇਰਾਂ ਸੌ ਨੱਬੇ ਫੁੱਟ ਤੱਕ ਹੈ। ਚੇਅਰਮੈਨ ਦੀ ਗਲਤ ਬਿਆਨੀ ਹੈ ਕਿ ਭਾਖੜਾ ਡੈਮ ਵਿੱਚ ਚਾਰ ਫੁੱਟ ਤੋਂ ਪਾਣੀ ਨੀਵਾਂ ਹੋ ਜਾਣਾ ਸੀ। ਜ਼ਿਕਰਯੋਗ ਹੈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਚੇਅਰਮੈਨ ਮਨੋਜ ਤ੍ਰਿਪਾਠੀ ਨੇ ਅਸਿੱਧੇ ਤਰੀਕੇ ਨਾਲ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕੀਤਾ ਸੀ। ਚੇਅਰਮੈਨ ਨੇ ਪੰਜਾਬ 'ਚ ਹੜ੍ਹਾਂ ਦੀ ਸਥਿਤੀ ਦੌਰਾਨ ਵੱਡੀ ਤਬਾਹੀ ਤੋਂ ਬਚਾਉਣ 'ਚ ਡੈਮਾਂ ਦੀ ਭੂਮਿਕਾ ਅਹਿਮ ਰਹਿਣ ਦਾ ਤਰਕ ਪੇਸ਼ ਕੀਤਾ। ਉਹਨਾਂ ਕਿਹਾ ਕਿ ਭਾਖੜਾ ਡੈਮ ਨੇ ਪਹਾੜਾਂ 'ਚ ਆਏ ਪਾਣੀ ਨੂੰ ਸੰਭਾਲਿਆ। ਚੇਅਰਮੈਨ ਨੇ ਕਿਹਾ ਕਿ ਜੇਕਰ ਹਰਿਆਣਾ ਨੂੰ ਪਹਿਲਾਂ ਜ਼ਿਆਦਾ ਪਾਣੀ ਛੱਡਿਆ ਹੁੰਦਾ ਤਾਂ ਡੈਮ 'ਚ ਪਾਣੀ ਦਾ ਪੱਧਰ ਚਾਰ ਫੁੱਟ ਤੱਕ ਹੇਠਾਂ ਜਾਣਾ ਸੀ ਅਤੇ ਪਹਾੜਾਂ 'ਚੋਂ ਹੁਣ ਆਏ ਪਾਣੀ ਲਈ ਜਗ੍ਹਾ ਬਣ ਜਾਣੀ ਸੀ।